ਜ਼ਿਲ੍ਹਾ ਗੁਰਦਾਸਪੁਰ ਦੇ ਮੁਹੱਲਾ ਨੰਗਲ ਕੋਟਲੀ ਦੇ ਸਰਕਾਰੀ ਸਕੂਲ ਮੰਡੀ ਦੇ ਵਿੱਚ ਇੱਕ ਅਧਿਆਪਕ ਤੇ ਲੱਗੇ ਇੱਕ ਬੱਚੇ ਦੇ ਮਾਰਕੁੱਟ ਦੇ ਦੋਸ਼। ਦੂਜੇ ਪਾਸੇ ਅ, ਮਾਂ-ਪਿਓ ਮੀਡੀਆ ਸਾਹਮਣੇ ਆਏ, ਉਹਨਾਂ ਨੇ ਦੱਸਿਆ ਕਿ ਬੱਚੇ ਨੂੰ ਕਿਸ ਤਰ੍ਹਾਂ ਕੁੱਟਿਆ ਗਿਆ ਹੈ, ਪਰ ਕਿਸੇ ਵੀ ਅਧਿਕਾਰੀ ਨਾਲ ਗੱਲ ਨਹੀਂ ਹੋ ਪਾਈ। ਅਧਿਕਾਰੀ ਨਾਲ ਗੱਲ ਕਰਕੇ ਵੀ ਦੱਸਿਆ ਜਾਵੇਗਾ।
ਨਮਸਤੇ ਸਰ, ਮੈਂ ਮੇਰੇ ਬੱਚੇ ਨੂੰ ਅੱਜ ਦਲਵੀਰ ਸਾਹਿਬ ਨੇ ਮਾਰਿਆ, ਨਜਾਇਜ਼ ਮਾਰਿਆ ਇਹਨੂੰ। ਬੱਚੇ ਬੱਚੇ ਦੀ ਗੱਲ ਹੋ ਹੀ ਜਾਂਦੀ ਹੈ ਅੰਦਰ, ਕੋਈ ਕੋਈ ਮਾੜੀ ਚੰਗੀ ਹੋ ਹੀ ਜਾਂਦੀ ਹੈ। ਇਹਨੇ ਬੱਚੇ ਮੈਨੂੰ ਨਜਾਇਜ਼ ਮਾਰਿਆ, ਮੇਰੇ ਬੱਚੇ ਦੇ ਖੂਨ ਵੱਜਦੇ ਤੇ ਨਾਲੇ ਪਿੱਠ ਤੇ ਨਿਸ਼ਾਨ ਆ ਤੇ ਇਹਦੇ। ਇਹ ਮੇਰੇ ਇਨਸਾਫ ਚਾਹੀਦਾ ਮੈਨੂੰ ਬੱਚੇ ਨੂੰ ਕਿ ਕੱਲ ਨੂੰ ਕਿਸੇ ਬੱਚੇ ਨੂੰ ਹੋਰ ਕਿਸੇ ਨਾਲ ਨਾ ਹੋਏ ਏਦਾਂ ਦੀ।
ਕਿੰਨਾ ਕੁ ਮਾਰਿਆ ਤੁਹਾਡੇ ਬੱਚੇ ਨੂੰ?
ਭਾਜੀ, ਇਹ ਮੇਰੇ ਕੋਲ ਫੋਟੋਆਂ ਪਈ ਦੀਆਂ, ਮੈਂ WhatsApp ਤੇ ਤੁਹਾਨੂੰ ਫੋਟੋਆਂ ਭੇਜ ਦਿੰਦਾ ਵਾਂ। ਮੇਰੇ ਬੱਚੇ ਦੀਆਂ ਫੋਟੋਆਂ ਦੇਖੋ ਤੁਸੀਂ, ਆਪੇ ਤੁਹਾਨੂੰ ਪਤਾ ਲੱਗ ਜਾਏਗਾ, ਨੀਲ ਪਏ ਦੇ ਮੇਰੇ ਬੱਚੇ ਦੇ।
ਕੀ ਮੰਗ ਕਰਦੇ ਤੁਸੀਂ ਇਨਸਾਫ?
ਮੈਂ ਇਨਸਾਫ ਇਹੀ ਚਾਹੁੰਦਾ ਕਿ ਮੈਂ ਮੈਂ ਕਿਸੇ ਦੇ ਬੱਚਿਆਂ ਨੂੰ ਨਾ, ਧੀ ਪੁੱਤ ਨੂੰ ਕਿਸੇ ਨੂੰ ਕੋਈ ਹੋਰ ਨਾ ਮਾਰੇ ਮਾਸਟਰ।
ਕੀ ਨਾਂ ਸਰ ਦਾ?
ਦਲਵੀਰ ਸਰ।
ਹਾਂ ਪੁੱਤ।
ਮੇਰਾ ਨਾਂ ਆਯੂਸ਼ ਹੈ, ਮੈਂ ਪੰਜਵੀਂ ਕਲਾਸ ਪੜ੍ਹਦਾ। ਮੇਰੇ ਸਰ ਦਾ ਨਾਂ ਦਲਬੀਰ ਹੈ। ਮੈਂ ਮੈਂ ਨਾ ਤੇ ਮੁੰ ਆਪਣੇ ਯਾਰ ਦੋਸਤ ਨਾਲ ਗੱਲ ਕਰਿਆ ਕਰਦਾ ਸੀ, ਹੈ ਨਾ, ਅਤੇ ਮੇਰੇ ਮੇਰੇ ਮੈਂ ਅਤੇ ਮੇਰਾ ਯਾਰ ਦੋਸਤ ਗੱਲ ਕਰਿਆ ਕਰਦੇ ਸੀ। ਮੇਰੇ ਸਰ ਨੇ ਨਾ ਮੈਨੂੰ ਨਾ ਬੜਾ ਮਾਰਿਆ, ਮੇਰੇ ਤੇ ਗਰਾਊਂਡ ਲਾਇਆ, ਫਿਰ ਪਿੱਠ 'ਤੇ ਮੁੱਕੇ ਮਾਰੇ, ਫਿਰ ਚਪੇੜਾਂ ਮਾਰੀਆਂ, ਹੈ ਨਾ। ਮੇਰੇ ਸਰ ਦਾ ਨਾਂ ਦਲਵੀਰ ਹੈ ਅਤੇ ਮੇਰਾ ਨਾਂ ਆਯੂਸ਼ ਹੈ।